ਨਿੱਕੜੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਬਾਬੁਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ tajinderpal kaur maan ਦੋ ਗੱਲਾਂ ਕਰਾਂਗੀ ਤੁਹਾਡੇ ਨਾਲ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਜੀ, ਮੇਰੀ ਪੰਜਾਬੀ ਦੀ ਕਿਤਾਬ ਪੰਜਾਬੀ ਰਹਿਤਲ ਦੇ ਵਿਆਹ ਨਾਲ ਸੰਬੰਧਿਤ ਭਾਗ ਵਿਆਹ ਦੀਆਂ ਤਿਆਰੀਆਂ ਬਾਰੇ ਗੱਲ ਕਰਨ ਜਾ ਰਹੇ ਹਾਂ ਜੀ। ਜਦੋਂ ਵਿਆਹ ਬੱਝ ਜਾਂਦਾ, ਉਸ ਤੋਂ ਹੀ ਸ਼ੁਰੂ ਹੋ ਜਾਂਦੀਆਂ ਵਿਆਹ ਦੀਆਂ ਤਿਆਰੀਆਂ। ਪਹਿਲਾਂ ਵਿਆਹ ਦੀਆਂ ਤਿਆਰੀਆਂ 'ਤੇ ਕਾਫੀ ਸਮਾਂ ਲੱਗਦਾ ਸੀ। ਅੱਜ ਵਾਂਗੂ ਵਿਆਹ ਦਿਨਾਂ ਦੇ ਵਿੱਚ ਹੀ ਨਹੀਂ ਹੁੰਦਾ ਸੀਗਾ। ਵਿਆਹ ਦੇ ਲਈ ਦੋ ਦੋ, ਤਿੰਨ ਤਿੰਨ, ਛੇ ਛੇ ਮਹੀਨੇ ਤੱਕ ਦਾ ਸਮਾਂ ਲੱਗ ਜਾਂਦਾ ਸੀ। ਪਰ ਜਿਹੜੀਆਂ ਤਿਆਰੀਆਂ ਵਿਆਹ ਬੱਝਣ ਤੋਂ ਬਾਅਦ ਸ਼ੁਰੂ ਹੁੰਦੀਆਂ, ਅਸੀਂ ਇੱਥੇ ਉਹਨਾਂ ਦੀ ਗੱਲ ਕਰਦੇ ਹਾਂ। ਕੁੜੀਆਂ ਦੇ ਵਿਆਹ ਦੇ ਲਈ ਜ਼ਿਆਦਾ ਤਿਆਰੀਆਂ ਕਰਨੀਆਂ ਪੈਂਦੀਆਂ, ਮੁੰਡਿਆਂ ਦੇ ਵਿਆਹ ਲਈ ਵੀ ਤਿਆਰੀ ਤਾਂ ਕਰਨੀ ਪੈਂਦੀ ਹੈ, ਪਰ ਥੋੜ੍ਹੀਆਂ ਜਿਹੀਆਂ ਘੱਟ ਹੁੰਦੀਆਂ। ਜਿਵੇਂ ਕਿ ਰਜਾਈਆਂ, ਗਦੈਲੇ ਨਿਗੰਦਣੇ, ਖੇਸਾਂ ਦੇ ਬੰਬਲ ਵੱਟਣੇ, ਦਰੀਆਂ ਦੀਆਂ ਜਾਲੀਆਂ ਬੰਨ੍ਹਣੀਆਂ, ਪੱਖੀਆਂ ਬੁਣਨੀਆਂ, ਨਾਲੇ ਬੁਣਨੇ, ਪੀੜ੍ਹੀਆਂ, ਮੰਜੇ ਬੁਣਨੇ, ਔ ਮੇਲ ਨੇ ਜੋ ਆਉਣਾ ਹੁੰਦਾ ਨਾ, ਅਤੇ ਇਸ ਦੇ ਨਾਲ ਹੀ ਘਰੇ ਆਟਾ ਪੀਹਣਾ, ਚੱਕੀਆਂ ਲਾ ਲੈਂਦੇ ਸੀਗੇ। ਖਰੀਦੋ ਫਰੋਖਤ ਕਰਨੀ ਸੁਆਣੀਆਂ ਨੇ, ਲੈਣ ਦੇਣ ਵਾਲੇ ਕੱਪੜਾ ਲੱਤਾ ਜਿਹੜਾ ਖਰੀਦਣਾ ਹੁੰਦਾ ਸੀ, ਸ਼ਹਿਰ ਬਾਜ਼ਾਰ ਦੀ ਸ਼ੋਪਿੰਗ ਕਰਨੀ ਹੁੰਦੀ। ਇਸ ਕਰਕੇ ਜਿਹੜਾ ਉਹ ਵਿਆਹ ਦੀਆਂ ਤਿਆਰੀਆਂ 'ਤੇ ਬਹੁਤ ਜ਼ੋਰ ਲਾਇਆ ਜਾਂਦਾ ਸੀ। ਉਦੋਂ ਦਰਜੀ ਘਰੇ ਬਿਠਾ ਲਏ ਜਾਂਦੇ ਸੀਗੇ, ਮਤਲਬ ਸਾਰੇ ਦੇ ਸਾਰੇ ਮੇਲ ਦੇ ਕੱਪੜੇ, ਸੋਰੀ, ਘਰ ਦੇ ਜਿੰਨੇ ਵੀ ਜੀਅ ਹੁੰਦੇ ਸੀ, ਘਰੇ ਹੀ ਬਸ ਦਰਜੀ ਨੂੰ ਨਾਪੇ ਦੇਈ ਜਾਂਦੇ ਅਤੇ ਕੱਪੜੇ ਸਵਾਈ ਜਾਂਦੇ ਹੁੰਦੇ ਸੀਗੇ। ਪਹਿਲੇ ਸਮਿਆਂ ਦੇ ਵਿੱਚ ਛਤਾਹ ਜਿਹੜਾ ਬਹੁਤ ਘੱਟ ਹੁੰਦਾ ਸੀਗਾ। ਅੱਜ ਵਾਂਗੂ ਕੋਠੀਆਂ ਜਾਂ ਬਹੁਤੇ ਵੱਡੇ ਘਰ ਨਹੀਂ ਹੁੰਦੇ ਸੀਗੇ। ਤਾਂ ਜਦੋਂ ਵਿਆਹ ਵੱਜਦਾ ਤਾਂ ਇਹ ਇੱਕ ਤਰ੍ਹਾਂ ਦਾ ਜ਼ਰੂਰੀ ਹੋ ਜਾਂਦਾ ਸੀ ਕਿ ਉਹਨਾਂ ਉਸ ਸਮੇਂ ਦੇ ਵਿੱਚ ਇੱਕ ਅੱਧਾ ਕਮਰਾ, ਚੁਬਾਰਾ, ਬੈਠਕ ਜ਼ਰੂਰ ਛੱਤ ਲਈ ਜਾਂਦੀ ਸੀ, ਹੈ ਨਾ। ਇਹ ਜ਼ਿਆਦਾਤਰ ਮੁੰਡੇ ਵਾਲੇ ਵੀ ਕਰਦੇ ਸੀ ਅਤੇ ਕੁੜੀ ਵਾਲੇ ਵੀ, ਕਿਉਂਕਿ ਜਦੋਂ ਮੁੰਡੇ ਪਰਿਵਾਰ ਨੂੰ ਇੱਕ ਮੁੰਡੇ ਅਤੇ ਵਹੁਟੀ ਨੂੰ ਅਲੱਗ ਕਮਰਾ ਚਾਹੀਦਾ ਹੁੰਦਾ ਸੀ, ਅਤੇ ਇਸੇ ਤਰ੍ਹਾਂ ਸਹੁਰਿਆਂ ਦੇ ਘਰ ਵਿੱਚ ਜਵਾਈ ਲਈ ਬੈਠਣ ਉੱਠਣ ਲਈ ਬੈਠਕ ਹੁੰਦੀ ਸੀ। ਜਵਾਈ ਭਾਈ ਪਰਿਵਾਰ ਦੇ ਵਿੱਚ ਜਿਹੜਾ ਹੈ ਬਿਠਾਉਣਾ ਵਧੀਆ ਨਹੀਂ ਸਮਝਦੇ ਸੀ, ਉਹਦੀ ਸਪੈਸ਼ਲ ਸੇਵਾ ਦੇ ਲਈ ਉਹਨੂੰ ਬੈਠਕ ਬਣਾਈ ਜਾਂਦੀ ਸੀਗੀ। ਇਸ ਕਰਕੇ ਘਰੇ ਮਿਸਤਰੀ ਵੀ ਲੱਗ ਜਾਂਦੇ ਸੀਗੇ, ਛਤਾ ਦੇ ਲਈ। ਫਿਰ ਕੰਧਾਂ 'ਤੇ ਮੋਰ ਘੁੱਗੀਆਂ ਬਣਾਈਆਂ ਜਾਂਦੀਆਂ, ਕਲੀਆਂ ਪੋਚੇ ਫੇਰੇ ਜਾਂਦੇ, ਕੰਧੋਲੀਆਂ ਸਜਾਈਆਂ ਜਾਂਦੀਆਂ। ਪਤਲੇ ਤਾ ਲੈ ਕੇ, ਕਾਗਜ਼ ਰੰਗ ਬਰੰਗੇ ਤਾ ਜਿਹਨੂੰ ਬੋਲਦੇ ਆ ਨਾ, ਉਹਦੇ ਵਿੱਚ ਆਟੇ ਦੀ ਲੇਵੀ ਨਾਲ ਝੰਡੀਆਂ ਬਣਾ ਬਣਾ ਕੇ ਛ ਪੂਰੇ ਵਿਹੜੇ 'ਤੇ ਝੰਡੀਆਂ ਲਾਈਆਂ ਜਾਂਦੀਆਂ, ਕਨਾਤਾਂ ਸਜਾਈਆਂ ਜਾਂਦੀਆਂ। ਅਤੇ ਇਸ ਦੇ ਲਈ, ਤਿਆਰੀ ਦੇ ਲਈ ਕੁਛ ਰਿਸ਼ਤੇਦਾਰ ਜਿਹੜੇ ਬਹੁਤ ਨੇੜਲੇ ਨਿੱਘ ਦੇ ਜਾਂ ਜਿਨ੍ਹਾਂ ਦਾ ਕਹਿ ਲਈਏ ਕਿ ਸਾਡੇ ਨਾਲ ਬਹੁਤ ਪਿਆਰ ਹੁੰਦਾ, ਉਹ ਵੀ ਆ ਕੇ ਹੱਥ ਵਟਾਉਂਦੇ। ਜਿੰਨੀ ਜਿੰਨੀ ਕਿਸੇ ਨਾਲ ਨੇੜਤਾ, ਉਨਾ ਉਨਾ ਹੀ ਉਹ ਸਾਰੇ ਕੰਮ ਕਰਾਉਣ ਦੇ ਵਿੱਚ ਸਾਂਝ ਰੱਖਦੇ। ਕਈ ਕਈ ਰਿਸ਼ਤੇਦਾਰ ਤਾਂ ਮਹੀਨਾ ਮਹੀਨਾ ਪਹਿਲਾਂ ਹੀ ਆ ਕੇ ਕੰਮ ਸ਼ੁਰੂ ਕਰਵਾ ਦਿੰਦੇ ਸੀਗੇ। ਅੱਜ ਹਾਲਾਤ ਜਿਹੜੇ ਹੋਰ ਹੋ ਗਏ ਨੇ। ਅੱਜ ਥੋੜ੍ਹਾ ਜਿਹਾ ਇਹ ਆ ਕਿ ਵਿਆਹ ਘਰ ਸਾਡੇ ਪਹਿਲਾਂ ਹੀ ਪਾਏ ਹੁੰਦੇ ਆ, ਹੈ ਨਾ, ਕੋਠੀਆਂ ਜਾਂ ਮੌਕੇ 'ਤੇ ਚਲੋ ਬਣਾ ਲਏ, ਪੈਲਸਾਂ ਦੇ ਵਿੱਚ ਚਲੇ ਜਾਂਦੇ ਹਾਂ ਅਸੀਂ। ਪੈਲਸ ਦੇ ਵਿੱਚ ਸਾਰੀ ਮਠਿਆਈ ਜਿਹੜੀ ਆ ਉਹ ਪੱਕੀ ਪਕਾਈ ਬਣ ਜਾਂਦੀ ਹੈ। ਪਹਿਲਾਂ ਘਰੇ ਹਲਵਾਈ ਬਿਠਾ ਲਏ ਜਾਂਦੇ ਸੀਗੇ, ਕੜਾਹੀ ਚੜ੍ਹਾਈ ਜਾਂਦੀ ਸੀਗੀ। ਅੱਜ ਅਸੀਂ ਰੈਡੀਮੇਡ ਮਠਿਆਈ ਲਿਆਉਂਦੇ ਹਾਂ। ਤਿਆਰੀਆਂ ਅੱਜ ਵੀ ਕਰਨੀਆਂ ਪੈਂਦੀਆਂ, ਪਰ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਘੱਟ ਹੈ। ਸੋ ਇਹ ਬਹੁਤ ਹੀ ਸਾਡਾ ਸਮਾਂ ਅੱਜ ਜਿਹੜਾ ਬਚ ਗਿਆ, ਕਿਉਂਕਿ ਕਿਸੇ ਕੋਲ ਵਿਹਲ ਨਹੀਂ। ਪਹਿਲਾਂ ਹੱਥੀਂ ਕੰਮ ਕਰਦੇ ਸੀ, ਸਾਰੇ ਰਲ ਮਿਲ ਕੇ ਕਰਦੇ ਸੀ। ਅੱਜ ਥੋੜ੍ਹਾ ਜਿਹਾ ਅਸੀਂ ਆਪਣਾ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਸਾਡੇ ਕੋਲ ਇੱਕ ਦੂਜੇ 'ਚ ਹੱਥ ਵਟਾਉਣ ਲਈ ਟਾਈਮ ਨਹੀਂ ਹੁੰਦਾ। ਇਸ ਲਈ ਅੱਜ ਅਸੀਂ ਹਰ ਚੀਜ਼ ਬਣੀ ਬਣਾਈ ਲੈ ਕੇ ਦਿਨਾਂ ਵਿੱਚ ਹੀ ਵਿਆਹ ਕਰ ਦਿੰਦੇ ਹਾਂ ਜੀ। ਅੱਜ ਲਈ ਇੰਨਾ ਹੀ, ਧੰਨਵਾਦ।